ਤੇ ਮੈਨੂੰ ਪਾਜੀ ਯਕੀਨ ਹੀ ਨਹੀਂ ਹੋਇਆ ਕਿ ਮੈਨੂੰ ਤੇ ਲੱਗਿਆ ਸੁਪਨਾ ਜਾਈ ਹੈ ਤੇ ਫਿਰ ਥੋੜੇ ਟਾਈਮ ਬਾਅਦ ਜਦੋਂ ਮੈਂ ਆਈ ਕੇਮ ਟੂ ਨੋ ਕਿ ਨਹੀਂ ਸੱਚੀ ਅਕਸ਼ੇ ਕੁਮਾਰ ਜੀ ਵੱਲੋਂ ਹੀ ट्रांजैक्शन ਹੋਈ ਹੈ ਜਿਹਦੀ ਕੋਈ ਬਾ ਨਹੀਂ ਫੜ ਰਿਆ ਤੇ ਇੱਕਦਮ ਹੀ ਕੋਈ ਰੱਬ ਵੱਲੋਂ ਕੋਈ ਭਰਾ ਬਣ ਕੇ ਅੱਗੇ ਆ ਜਾਵੇ ਤੇ ਆ ਕੇ ਇੰਨੀ ਸਿਰ ਤੇ ਹੱਥ ਰੱਖ ਦੇਵੇ ਤੇ ਓਬਵੀਅਸਲੀ ਮੇਰੇ ਬੱਚੇ ਵੀ ਬੜੀ ਉਦਾਸ ਸੀ ਵੀ ਨਹੀਂ ਉਹ ਦੇਖਸ਼ ਕੁਮਾਰ ਪਾਜੀ ਆ ਪੰਜਾਬੀ ਨੇ ਤੇ ਉਹ ਸਭ ਜਾਣਦੇ ਸਨ ਗੁਰਮੀਤਵਾਦ ਦੇ ਉਹ ਕੋਈ ਲੋਕ ਯਾ ਨਾਮ ਤੇ ਹਨੀ ਸੀ ਸੋ ਉਹਨਾਂ ਦੇ ਨਾਮ ਤੋਂ ਹੀ ਉਹਨਾਂ ਨੇ ਮੇਰੇ ਪਰਿਵਾਰ ਨੂੰ ਮਦਦ ਦਿੱਤੀ ਪੀਰਾ ਵੀ ਵੀਰਾ ਤੇਰਾ ਸਤ ਰੰਗਾ ਚੀਰਾ ਚੀਰੇ ਉੱਤੋਂ ਵਾਰ ਦਿਆਂ ਮੈਂ ਸੱਚੇ ਮੋਤੀ ਵੀ ਹੋਂ ਚਾ ਮੈਂ ਖੜੀ ਖੜੋਤੀ ਵੇ ਪੰਜਾਬੀ ਜਗਤ ਦੀ ਸ਼ਾਨ ਗਾਇਕ ਗੁਰਮੀਤ ਪਾਪਾ ਜੀ ਦੀ ਬੇਟੀ ਗਲੋਰੀ ਬਾਵਾ ਜੀ ਵੱਲੋਂ ਕੁਛ ਸਮਾਂ ਪਹਿਲਾਂ ਜੋ ਇੱਕ ਆਵਾਜ਼ ਉਠਾਈ ਗਈ ਸੀ ਤਾਂ ਉਸ ਤੋਂ ਬਾਅਦ ਕਈ ਜੋ ਮਦਦ ਦੇ ਹੱਥ ਸਾਹਮਣੇ ਆਏ ਆ ਤੇ ਵਿਸ਼ੇਸ਼ ਤੌਰ ਦੇ ਉੱਤੇ ਆ ਤੁਹਾਨੂੰ ਦੱਸ ਦਈਏ ਕਿ ਅਕਸ਼ੇ ਕੁਮਾਰ ਹੋਣਾ ਵੱਲੋਂ 25 ਲੱਖ ਰੁਪਏ ਦੀ ਜਿਹੜੀ ਟਰਾਂਸੈਕਸ਼ਨ ਆ ਗਲੋਰੀ 바ਵਾ ਜੀ ਦੇ ਅਕਾਊਂਟ ਦੇ ਵਿੱਚ ਕੀਤੀ ਗਈ ਆ ਤਾਂ ਸਾਡੇ ਨਾਲ ਗਲੋਰੀ 바ਵਾ ਜੀ ਮੌਜੂਦ ਨੇ ਉਹਨਾਂ ਨਾਲ ਗੱਲ ਕਰਦੇ ਆ ਤਾਂ ਮੈਮ ਕਿਵੇਂ ਵੇਖਦੇ ਹੋ ਜਿਸ ਤਰੀਕੇ ਦੇ ਨਾਲ ਅਕਸ਼ੇ ਕੁਮਾਰ ਹੋਣਾ ਵੱਲੋਂ ਹੁਣ ਟਰਾਂਸੈਕਸ਼ਨ ਕੀਤੀ ਗਈ ਆ 25 ਲੱਖ ਰੁਪਏ ਦੀ ਸਹਾਇਤਾ ਕੀਤੀ ਗਈ ਤਾਂ ਅ ਮੈਂ ਪਹਿਲਾਂ ਤੇ ਮੈਨੂੰ ਭਾਜੀ ਯਕੀਨ ਹੀ ਨਹੀਂ ਹੋਇਆ ਕਿ ਮੈਨੂੰ ਤੇ ਲੱਗਾ ਸੁਪਨਾ ਜਿਹਾ ਹੀ ਹੈ ਤੇ ਫਿਰ ਥੋੜੇ ਟਾਈਮ ਬਾਅਦ ਜਦੋਂ ਮੈਂ ਆਈ ਕੇਮ ਟੂ ਨੋ ਕਿ ਨਹੀਂ ਸੱਚੀ ਅ ਅਕਸ਼ੇ ਕੁਮਾਰ ਜੀ ਵੱਲੋਂ ਹੀ ਟ੍ਰਾਂਜੈਕਸ਼ਨ ਹੋਈ ਹੈ ਤੇ ਮੇਰੇ ਘਰ ਵਿੱਚ ਖੁਸ਼ੀ ਦੀ ਲਹਿਰ ਹੈ ਭਾਜੀ ਆਬਵੀਅਸਲੀ ਅ ਜਿਹੜੀ ਜਿਹਦੀ ਕੋਈ ਬਾ ਨਹੀਂ ਫੜ ਰਿਆ ਤੇ ਇੱਕਦਮ ਹੀ ਕੋਈ ਰੱਬ ਵੱਲੋਂ ਕੋਈ ਭਰਾ ਬਣ ਕੇ ਅੱਗੇ ਆ ਜਾਵੇ ਤੇ ਆ ਕੇ ਇੰਨੀ ਸਿਰ ਤੇ ਹੱਥ ਰੱਖ ਦੇਵੇ ਤੇ ਆਬਵੀਅਸਲੀ ਮੇਰੇ ਬੱਚੇ ਵੀ ਬੜੇ ਉਦਾਸ ਸੀ ਬੱਚੇ ਬੜੇ ਖੁਸ਼ ਨੇ ਜੀ ਕਿ ਅਕਸਰ ਦੇਖਿਆ ਜਾਂਦਾ ਅਗਰ ਕੋਈ ਮਦਦ ਕਰਦਾ ਤਾਂ ਕਈ ਜਗ੍ਹਾ ਦੇ ਉੱਤੇ ਪਬਲਿਸਿਟੀ ਕਰਾ ਕੇ ਫਿਰ ਮਦਦ ਕਰਾ ਤਾਂ ਲੱਗਦਾ ਸੀ ਕਿ ਇਸ ਤਰੀਕੇ ਦੇ ਨਾਲ ਉਹ ਵੀ ਬਾਲੀਵੁੱਡ ਤੋਂ ਅਕਸ਼ੇ ਕੁਮਾਰ ਐਦਾਂ ਮਦਦ ਦਾ ਹੱਥ ਵਧਾਉਣ ਮੈਨੂੰ ਤੇ ਕੋਈ ਉਮੀਦ ਨਹੀਂ ਸੀ ਸਰ ਕਿ ਕੋਈ ਅੱਗੇ ਇਸ ਤਰ੍ਹਾਂ ਬਾਲੀਵੁੱਡ ਤੋਂ ਕੋਈ ਸਪੈਸ਼ਲੀ ਇਸ ਤਰ੍ਹਾਂ ਕੋਈ ਆਏਗਾ ਪਰ ਉਹਨਾਂ ਦੀ ਅਕਸ਼ੇ ਕੁਮਾਰ ਭਾਜੀ ਦੀ ਦਿਾਨਨਦਾਰੀ ਤੇ ਸਾਰੇ ਪਾਸੇ ਮਸ਼ਹੂਰ ਹੈ ਕਿ ਉਹ ਹਰ ਜ਼ਰੂਰਤਮੰਦ ਦੀ ਮਦਦ ਕਰਦੇ ਨੇ ਅੱਗੇ ਆਉਂਦੇ ਨੇ ਤੇ ਉਹਨਾਂ ਨੇ ਪਤਾ ਨਹੀਂ ਕਿਵੇਂ ਮੇਰਾ ਅਕਾਊਂਟ ਨੰਬਰ ਵਗੈਰਾ ਲੈਸਣਾ ਲਿਆ ਤੇ ਮੈਨੂੰ ਮੇਰੀ ਮਦਦ ਕੀਤੀ ਹੈ ਤੇ ਇੱਕ ਨੋਟ ਵੀ ਉਹਨਾਂ ਨੇ ਭੇਜਿਆ ਕਿ ਇਹ ਹੈਲਪ ਨਹੀਂ ਹੈ ਕਹਿੰਦੇ ਇਹ ਇੱਕ ਵੱਡੇ ਭਰਾ ਦਾ ਛੋਟੀ ਭੈਣ ਨੂੰ ਇੱਕ ਪਿਆਰ ਹੈ ਜਿਹੜਾ ਕਿ ਮੈਂ ਭੇਜ ਰਿਹਾ ਹਾਂ ਲੱਗਦਾ ਕਿ ਅਕਸ਼ੇ ਕੁਮਾਰ ਤੁਹਾਡੇ ਮਾਤਾ ਜੀ ਜਾਣੇ ਕਿ ਗੁਰਮੀਤ ਬਾਵਾ ਜੀ ਦੇ ਕਈ ਵਾਰ ਸੰਗੀਤ ਵੀ ਸੁਣਦੇ ਹੁਣ ਜਾਂ ਉਸ ਵੇਲੇ ਤੇ ਕਿਤੇ ਨਾ ਕਿਤੇ ਨਾਲ ਅਟੈਚਡ ਹੋਣ ਇਮੋਸ਼ਨਲੀ ਤਾਂ ਅੱਜ ਉਹਨਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਮਦਦ ਹਾਂਜੀ ਸਰ ਕਿਉਂਕਿ ਗੁਰਮੀਤ ਬਾਵਾ ਜੀ ਅ ਵਰਲਡ ਰੈਨਾਉਂਡ ਆਰਟਿਸਟ ਸਨ ਤੇ ਜਿੰਨੇ ਵੀ ਬਾਲੀਵੁੱਡ ਦੇ ਵਿੱਚ ਪੰਜਾਬੀ ਨੇ ਕਿਉਂਕਿ ਅਕਸ਼ੇ ਕੁਮਾਰ ਭਾਜੀ ਆ ਪੰਜਾਬੀ ਨੇ ਤੇ ਉਹ ਸਭ ਜਾਣਦੇ ਸਨ ਗੁਰਮੀਤ ਬਾਵਾ ਜੀ ਨੂੰ ਉਹ ਕੋਈ ਲੁਕਿਆ ਹੋਇਆ ਨਾਮ ਤੇ ਹੈ ਨਹੀਂ ਸੀ ਸੋ ਉਹਨਾਂ ਦੇ ਨਾਮ ਤੋਂ ਹੀ ਉਹਨਾਂ ਨੇ ਇਹ ਮੇਰੇ ਪਰਿਵਾਰ ਦੀ ਮਦਦ ਕੀਤੀ ਹੈ ਜੋ ਜਦੋਂ ਕੋਈ ਮਦਦ ਦਾ ਹੱਥ ਨਹੀਂ ਸੀ ਵਧਾਉਣਦਿਆ ਤਾਂ ਉਸ ਵੇਲੇ ਕਿਵੇਂ ਦਾ ਮਾਹੌਲ ਸੀਗਾ ਕੀ ਲੱਗਦਾ ਸੀਗਾ ਕਿਉਂਕਿ ਤੁਸੀਂ ਪਿੱਛੇ ਜੀ ਜਦੋਂ ਮੰਤਰੀ ਸਾਹਿਬਾਨ ਵੀ ਇੱਥੇ ਪਹੁੰਚੇ ਸਨ ਤਾਂ ਉਦੋਂ ਕੀ ਮਾਹੌਲ ਸੀਗਾ ਸਭ ਤੋਂ ਪਹਿਲਾਂ ਧਾਰੀਵਾਲ ਸਾਹਿਬ ਆਏ ਸੀ ਡੀਸੀ ਸਾਹਿਬ ਆਏ ਸੀ ਮੇਰੀ ਜਦੋਂ ਮੈਂ ਗੁਹਾਰ ਲਗਾਈ ਹੈ মিডিਆ ਤੇ ਤੇ ਸਰ ਹਾਲਾਤ ਤੇ ਪੜੇ ਸੀ ਬਹੁਤ ਬੱਤਰ ਹਾਲਾਤ ਸੀ ਕਿਉਂਕਿ ਇੱਕ ਤੇ ਦੁਕਾਨਦਾਰ ਸਾਡੀਆਂ ਦੁਕਾਨਾਂ ਦੇ ਕਬਜ਼ੇ ਕਰਕੇ ਬੈਠੇ ਨੇ ਉਹ ਵੀ ਨਹੀਂ ਛੱਡ ਰਹੇ ਸੀ ਉਤੋਂ ਸ਼ੋਜ਼ ਦੀ ਵੀ ਕਮੀ ਹੋਣ ਕਰਕੇ ਮੈਨੂੰ ਸਮਝ ਨਹੀਂ ਸੀ ਆ ਰਿਹਾ ਕਿ ਮੈਂ ਆਪਣਾ ਪਰਿਵਾਰ ਮੇਰੇ ਸਿਰ ਤੇ ਤਿੰਨ ਪਰਿਵਾਰ ਪਾਲ ਰਹੇ ਨੇ ਇੱਕ ਮੇਰਾ ਖੁਦ ਦਾ ਮੈਂ ਸਿੰਗਲ ਮਦਰ ਹਾਂ ਜੀ ਇੱਕ ਮੇਰੀ ਛੋਟੀ ਸਿਸਟਰ ਹੈ ਸ਼ੀਜ਼ ਮੈਂਟਲੀ ਰਿਟਾਰਟਡ ਉਹਦੀ ਬੇਟੀ ਨੂੰ ਵੀ ਮੈਂ ਹੀ ਦੇਖ ਰਹੀ ਹਾਂ ਮੇਰੀ ਵੱਡੀ ਸਿਸਟਰ ਉਹਦੇ ਵੀ ਬੱਚੇ ਮੇਰੇ ਕੋਲ ਨੇ ਮੈਂ ਹੀ ਦੇਖ ਰਹੀ ਹਾਂ ਸੋ ਹੋਲ ਸੋਲ ਮੈਂ ਹੀ ਪਰਿਵਾਰ ਦੀ ਵੱਡੀ ਸੀ ਕੋਈ ਜ਼ਰੀਆ ਨਾ ਹੋਣ ਕਰਕੇ ਕੁਝ ਨਾ ਹੋਣ ਕਰਕੇ ਤੇ ਮੈਨੂੰ ਸੋਚਾਂ ਚ ਤੇ ਸਰਸੀ ਕਿ ਅਸੀਂ ਕੀ ਕਰਾਂਗੇ ਮੈਂ ਆਪਣੀ ਇੰਨੀ ਹਾਲਤ ਖਰਾਬ ਸੀ ਕਿ ਮੈਂ ਆਪਣੀ ਕੋਠੀ ਸਟਿਲ ਵੇਚਣੇ ਲਈ ਹੀ ਸੀ ਪਰ ਦੁਕਾਨਾ ਕਬਜ਼ੇ 'ਚ ਹੋਣ ਕਰਕੇ ਮੈਨੂੰ ਇਹਦਾ ਵੀ ਮੁੱਲ ਨਹੀਂ ਸੀ ਮਿਲ ਰਿਹਾ ਮੈਂ ਕੀ ਕਰਦੀ ਫਿਰ ਕਿੱਥੇ ਜਾਂਦੀ ਫਿਰ ਮੈਂ ਮੀਡੀਆ ਦੇ ਵਿੱਚ ਗੁਹਾਰ ਲਾਈ ਤੇ ਕੁਲਦੀਪ ਧਾਲੀਵਾਲ ਸਰ ਨੇ ਆ ਕੇ ਬਾਹ ਫੜੀ ਤੇ ਡੀਸੀ ਸਾਹਿਬ ਨੇ ਵੀ ਮੈਨੂੰ ਇਮਦਾਦ ਦਿੱਤੀ ਧਾਲੀਵਾਲ ਸਾਹਿਬ ਨੇ ਆਪਣੀ ਪੂਰੀ ਤਨਖਾਹ ਮੇਰੇ ਰੱਖ ਦਿੱਤੀ ਝੋਲੀ 'ਚ ਤੇ ਉਸ ਤੋਂ ਬਾਅਦ ਅਕਸ਼ੇ ਕੁਮਾਰ ਪਾਜੀ ਮੇਰੇ ਲਈ ਆਕਸੀਜਨ ਬਣ ਕੇ ਆਏ ਨੇ ਉਹਨਾਂ ਨੇ ਮੈਨੂੰ ਸਾਹ ਦਿੱਤਾ ਆ ਕੇ ਤੇ ਮੇਰੇ ਬੱਚਿਆਂ ਦੇ ਚਿਹਰਿਆਂ 'ਤੇ ਖੁਸ਼ੀ ਆਈ ਹੈ ਕਿੰਨਾ ਕਿਤੇ ਅੱਜ ਆਪਣੀ ਮਾਂ ਦੀ ਯਾਦ ਤਾਂ ਆndi ਹੋਊਗੀ ਕਿਉਂਕਿ ਜਿਸ ਤਰੀਕੇ ਨਾਲ ਜਗਤ ਦੇ ਵਿੱਚ ਮਸ਼ਹੂਰ ਸਨ ਤਾਂ ਅੱਜ ਉਹਨਾਂ ਦੇ ਹੀ ਕਰਕੇ ਕਹਿ ਸਕਦੇ ਆਂ ਕਿ ਜਿੱਦਾਂ ਕਿ ਅਕਸ਼ੇ ਕੁਮਾਰ ਹੋਣਾ ਨੇ ਮਦਦ ਕੀਤੀ ਜੀ ਜੀ ਬਿਲਕੁਲ ਬਿਲਕੁਲ ਮੇਰੇ ਮਦਰ ਦੇ ਨਾਮ ਤੇ ਕੀਤੀ ਹੈ ਜੀ ਕਿਉਂਕਿ ਮੇਰੀ ਮੰਮੀ ਦਾ ਨਾਮ ਕੋਈ ਪਦਮ ਭੂਸ਼ਣ ਮਿਲਣਾ ਦਾ 3rd ਹਾਈਐਸਟ ਅਵਾਰਡ ਇਨ ਇੰਡੀਆ ਹਿੰਦੁਸਤਾਨ ਦਾ ਤੀਸਰਾ ਸਭ ਤੋਂ ਵੱਡਾ ਅਵਾਰਡ ਹੈ ਤੇ ਇੰਨਾ ਤੇ ਉਹਨਾਂ ਦਾ ਨਾਮ ਹੈਗਾ ਹੈ ਸਰ ਤੇ ਉਹਨਾਂ ਨੇ ਉਹਨਾਂ ਦੇ ਨਾਮ ਤੇ ਹੀ ਮੈਨੂੰ ਆਪਣੀ ਛੋਟੀ ਭੈਣ ਬਣਾ ਕੇ ਮੇਰੇ ਸਿਰ ਤੇ ਹੱਥ ਰੱਖਿਆ ਹੈ। ਮੈਂ ਮਦਰ ਦੇ ਉੱਤੇ ਮਾਨ ਫਕਰ ਮਹਿਸੂਸ ਹੋ ਰਿਹਾ ਹੈ। ਬਿਲਕੁਲ ਜੀ ਮੈਂ ਆਈ ਪ੍ਰਾਊਡ ਟੂ ਬੀ ਦ ਡਾਟਰ ਆਫ ਪਦਮਪੂਸ਼ਨ ਗੁਰਮੀਤਪਾਵਾ ਜੀ। ਮੈਨੂੰ ਮਾਣ ਹੈ। ਮੈਂ ਤੇ ਰੱਬ ਦੇ ਅੱਗੇ ਇਹੋ ਹੀ ਦੁਆ ਕਰਦੀ ਆ ਸਰ ਦਿਨ ਰਾਤ ਕਿ ਜੇ ਮੈਂ ਜਨਮ ਲਵਾਂ ਇਸ ਜਹਾਨ 'ਚ ਫੇਰ ਆਵਾਂ ਤੇ ਮੈਂ ਇਹਨਾਂ ਦੀ ਕੋਖੇ ਜਨਮ ਲਵਾਂ ਗੁਰਮੀਤਪਾਵਾ ਜੀ ਦੀ। ਕੁਝ ਬੋਲਣਾ ਚਾਹੋਗੇ ਕੁਝ ਦੋ ਲਾਈਨਾਂ ਆਪਣੇ ਮਦਰ ਵਸਤੇ ਜਾਂ ਅਕਸ਼ੇ ਕੁਮਾਰ ਦੀ ਵਸਤੇ ਮੈਂ ਅਕਸ਼ੇ ਕੁਮਾਰ 파ਜੀ ਲਈ ਚਾਰ ਲਾਈਨਾਂ ਮੈਂ ਜ਼ਰੂਰ ਕਹਿਣਾ ਚਾਹਾਂਗੀ ਕਿਉਂਕਿ ਰਖੜੀ ਆ ਰਹੀ ਹੈ ਤੇ ਮੈਂ ਪੂਰਾ ਮਨ ਬਣਾਇਆ ਹੈ ਕਿ ਮੈਂ ਉਹਨਾਂ ਦੇ ਗੁੱਟ ਤੇ ਆਪ ਰਖੜੀ ਬੰਨਾਂਗੀ ਕਿਉਂਕਿ ਉਹ ਤੇ ਦਿਾਨਾਦਾਰ ਨੇ ਬੜੇ ਦਿਆਲੂ ਨੇ ਉਹਨਾਂ ਦੀ ਦਿਾਨਾਦਾਰੀ ਤੇ ਅਸੀਂ ਸਾਰੇ ਜਾਣਦੇ ਆ ਹੋ ਸਕਦਾ ਹੈ ਕਿ ਉਹ ਇੰਨਾ ਉਪਕਾਰ ਕਰਕੇ ਭੁੱਲ ਵੀ ਜਾਣ ਪਰ ਮੈਂ ਬੀਇੰਗ ਉਹਨਾਂ ਦੀ ਛੋਟੀ ਸਿਸਟਰ ਮੈਂ ਹਮੇਸ਼ਾ ਇਹ ਰਿਸ਼ਤਾ ਨਿਭਾਵਾਂਗੀ ساری ਜ਼ਿੰਦਗੀ ਤੇ ਮੈਂ ਇਹ ਵੀ ਸੋਚਿਆ ਕਿ ਮੈਂ ਖੜੀ ਲੈ ਕੇ ਜਾਵਾਂਗੀ ਉਹਨਾਂ ਲਈ ਤੇ ਮੈਂ ਉਹਨਾਂ ਲਈ ਚਾਰ ਲੈਣਾ ਬੋਲਾਂਗੀ ਕਿ ਵੀਰਾ ਵੇ ਵੀਰਾ ਤੇਰਾ ਸਤ ਰੰਗਾ ਚੀਰਾ ਚੀਰੇ ਉੱਤੋਂ ਵਾਰਦਿਆਂ ਮੈਂ ਸੱਚੇ ਮੋਤੀ ਵੇ ਤੇਰੇ ਕੋਲ ਜਾ ਪਹੁੰਚਾਂ ਮੈਂ ਖੜੀ ਖੜੋਤੀ ਵੇ ਵੀਰਾ ਵੀਰਾ ਤੇਰਾ ਸਤਰੰਗਾ ਚੀਰਾ ਜੀ ਗਲੋਰੀ ਜੀ ਹੁਣ ਕਿਤਨਾ ਕਿਤੇ ਘਰ ਦੇ ਵਿੱਚ ਖੁਸ਼ੀ ਆ ਗਈ ਹੈ ਕਿਉਂਕਿ ਹੁਣ ਤਾਂ ਕੋਠੀ ਵੀ ਸੇਲ ਕਰਨ ਦੀ ਲੋੜ ਨਹੀਂ ਹੈ ਹਾਂਜੀ ਮੈਂ ਕੋਸ਼ਿਸ਼ ਤੇ ਮੇਰੀ ਇਹੋ ਹੀ ਹੈ ਭਾਜੀ ਪਰ ਜਿਹੜਾ ਮੇਨ ਬੋਝ ਹੈ ਅਜੇ ਮੇਰੇ ਜਿਹੜਾ ਸਿਰ ਤੇ ਹੈ ਫਾਈਨੈਂਸ਼ਲੀ ਤੇ ਮੇਰੀ ਬਾਹ ਫੜੀ ਹੈ ਲੋਕਾਂ ਨੇ ਪਰ ਜਿਹੜਾ ਮੇਨ ਬੋਝ ਹੈ ਜੇ ਸਟਿਲ ਥੇਰ ਹੈ ਉਹ ਮੇਰੀਆਂ ਸ਼ਾਪਸ ਨੇ ਕਿਉਂਕਿ ਜਦੋਂ ਦੀ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਹੈਗੇ ਸ਼ਟਰਡਾਊਨ ਕਰਕੇ ਪਤਾ ਨਹੀਂ ਕਿੱਥੇ ਭੱਜ ਗਏ ਨੇ ਆਈ ডোন্ট نو ਦਾ ਗਲੋਰੀ ਜੀ ਜਿਹਨਾਂ ਨਾਲ ਜਿੱਦਾਂ ਕਿ ਅਕਸ਼ੇ ਕੁਮਾਰ ਜੀ ਨੇ ਪੈਸੇ ਵਿੱਚ ਜੋ ਮਦਦ ਕੀਤੀ ਆ ਤਾਂ ਉਹਨਾਂ ਨੂੰ ਇਹ ਵੀ ਅਪੀਲ ਕਰਨਾ ਚਾਹੂਗਾ ਕਿ ਕੰਮ ਵੀ ਦਿੱਤਾ ਜਾਵੇ ਮੈਂ ਇਹ ਮੇਰੀ ਅਪੀਲ ਪਹਿਲਾਂ ਵੀ ਮੈਂ ਕਰਦੀ ਸੀ ਇਹ ਮੇਰੀ ਅਪੀਲ ਹੁਣ ਵੀ ਹੈ ਕਿ ਮੈਨੂੰ ਕੰਮ ਦਿੱਤਾ ਜਾਵੇ ਜੀ ਕੰਮ ਜ਼ਰੂਰੀ ਹੈ ਕੰਮ ਜ਼ਰੂਰੀ ਹੈ ਕਿਉਂਕਿ ਕੰਮ ਮਿਲਦਾ ਰਹੇਗਾ ਤੇ ਮੈਂ ਆਪਣੇ ਬੱਚਿਆਂ ਨੂੰ ਪਾਲ ਸਕਾਂਗੀ ਇਹ ਜਿਹੜੇ ਮੈਨੂੰ ਪਿਆਰ ਮੇਰੇ ਸਿਰ ਤੇ ਹੱਥ ਰੱਖ ਕੇ ਜਿਹੜਾ ਮੈਨੂੰ ਪਿਆਰ ਭੇਜਿਆ ਜਾ ਰਿਹਾ ਹੈ ਮੈਂ ਉਹਦੀ ਵੀ ਬਹੁਤ ਧੰਨਵਾਦੀ ਆ ਜੀ ਕਿਉਂਕਿ ਇਹ ਮੈਂ ਛੋਟੀ ਭੈਣ ਆ ਤੇ ਵੱਡੇ ਵੀਰ ਜੋ ਮੈਨੂੰ ਇੰਨਾ ਕਰ ਰਹੇ ਨੇ ਪਰ ਮੈਂ ਨਾਲ ਇਹ ਵੀ ਦੁਆ ਅਪੀਲ ਕਰ ਰਹੀ ਆ ਤੇ ਅਰਦਾਸ ਕਰ ਰਹੀ ਆ ਸਾਰਿਆਂ ਦੇ ਅੱਗੇ ਕਿ ਮੈਨੂੰ ਕੰਮ ਦਿੱਤਾ ਜਾਵੇ ਕੰਮ ਮਸਟ ਹੈ ਇਹ ਭੈਣ ਅਕਸ਼ੇ ਕੁਮਾਰ ਨੂੰ ਭਰਾ ਨੂੰ ਕੀ ਕਹਿਣਾ ਚਾਹੀਏ ਕੰਮ ਨੂੰ ਲੈ ਮੈਂ ਅਕਸ਼ੇ ਕੁਮਾਰ ਭਾਜੀ ਤੁਸੀਂ ਇੰਨਾ ਕੁਝ ਕੀਤਾ ਮੇਰੇ ਲਈ ਪਰਮਾਤਮਾ ਨੇ ਖੁਦ ਤੁਹਾਨੂੰ ਬਾਬੇ ਨਾਨਕ ਨੇ ਮੇਰੇ ਕੋ ਭੇਜਿਆ ਤੇ ਮੈਂ ਵੀਰ ਜੀ ਇਹੋ ਹੀ ਦੁਆ ਕਰਨਾ ਚਾਹਾਂਗੀ ਕਿ ਇੱਕ ਤੇ ਮੇਰੀਆਂ ਦੁਆਵਾਂ ਸਾਰੀਆਂ ਤੁਹਾਡੇ ਨਾਲ ਨੇ ਤੁਹਾਡਾ ਪਰਿਵਾਰ ਵਧੇ ਫੁੱਲੇ ਕਿਸੇ ਚੀਜ਼ ਦੀ ਕਮੀ ਤੇ ਤੁਹਾਡੇ ਕੋਲ ਆਲਰੇਡੀ ਨਹੀਂ ਹੈ ਪਰ ਇੱਕ ਭੈਣ ਦੀ ਦੁਆ ਹੈ ਕਿ ਤੁਸੀਂ ਹਮੇਸ਼ਾ ਵਧੇ ਫੁੱਲਦੇ ਰਹੋ ਇਸ ਦੁਨੀਆ ਤੇ ਰਹਿੰਦੀ ਦੁਨੀਆ ਤੱਕ ਤੁਹਾਡਾ ਨਾਮ ਰਵੇ ਤੇ ਅਗਰ ਮੇਰੇ ਲਾਈਕ ਤੁਹਾਨੂੰ ਲੱਗੇ ਕਿ ਮੇਰੀ ਛੋਟੀ ਭੈਣ ਦੇ ਲਾਈਕ ਇੱਥੇ ਕੋਈ ਕੰਮ ਵੀ ਹੈ ਤੇ ਵੀਰ ਜੀ ਉਹ ਦੀ ਵੀ ਮੈਂ ਤੁਹਾਡੇ ਅੱਗੇ ਬੇਨਤੀ ਕਰਾਂਗੀ ਕਿ ਉਸ ਬਾਰੇ ਵੀ ਜ਼ਰੂਰ ਸੋਚਣਾ ਤੁਸੀਂ ਆਲਰੇਡੀ ਮੇਰੇ ਲਈ ਇੰਨਾ ਸੋਚਿਆ ਧੰਨਵਾਦ ਵੀਰੇ ਤੇ ਮੈਂ ਰਖੜੀ ਲੈ ਕੇ ਆਵਾਂਗੀ ਤੇ ਮੈਨੂੰ ਉਮੀਦ ਹੈ ਕਿ ਤੁਹਾਡੇ ਨਾਲ ਜ਼ਰੂਰ ਮੁਲਾਕਾਤ ਹੋਏਗੀ ਅੱਜ ਬਿਲਕੁਲ ਜਿਵੇਂ ਤੁਸੀਂ ਦੇਖਿਆ ਹੈ ਸਨ ਗਲੋਰੀ 바ਵਾ ਜੀ ਤਾਂ ਉਹਨਾਂ ਵੱਲੋਂ ਅੱਜ ਅਕਸ਼ੇ ਕੁਮਾਰ ਨੂੰ ਜੋ ਇੱਕ ਤਾਂ ਧੰਨਵਾਦ ਕੀਤਾ ਗਿਆ ਦੂਸਰਾ ਇਹ ਵੀ ਕਿਹਾ ਗਿਆ ਕਿ ਮੈਂ ਰਖੜੀ ਜੋ ਹੈ ਅਕਸ਼ੇ ਕੁਮਾਰ ਦੇ ਗੁੱਟ ਦੇ ਉੱਤੇ ਜ਼ਰੂਰ ਬੰਨਾਂਗੀ ਤਾਂ ਕਿਤਨਾ ਕਿਤੇ ਪੈਸੇ ਆਉਣ ਦੇ ਨਾਲ ਕਾਫੀ ਖੁਸ਼ੀ ਹੈ ਕਿਉਂਕਿ ਇੱਕ ਬੜੇ ਵੱਡੇ ਦਿਲ ਦੇ ਨਾਲ ਅੱਜ ਜੋ ਅਕਸ਼ੇ ਕੁਮਾਰ ਹੋਣਾ ਵੱਲੋਂ ਇੱਕ ਟ੍ਰਾਂਜੈਕਸ਼ਨ 25 ਲੱਖ ਰੁਪਏ ਦੀ ਜੋ ਗਲੋਰੀ 바ਵਾ ਹੋਣਾ ਦੇ ਅਕਾਊਂਟ ਦੇ ਵਿੱਚ ਕੀਤੀ ਗਈ ਹੈ ਤਾਂ ਕਿਤਨਾ ਕਿਤੇ ਆਪਣੇ ਮਾਂ ਨੂੰ ਵੀ ਯਾਦ ਕਰ ਰਹੇ ਨੇ ਗੁਰਮੀਤ 바ਵਾ ਜੀ ਨੂੰ ਵੀ ਯਾਦ ਕਰ ਰਹੇ ਨੇ ਤਾਂ ਕਹਿ ਸਕਦੇ ਹਾਂ ਕਿ ਜੋ ਉਹਨਾਂ ਵੱਲੋਂ ਜੋ ਕਹਿ ਸਕਦੇ ਆ ਕਿ ਪੈਸੇ ਦੀ ਟ੍ਰਾਂਜੈਕਸ਼ਨ ਕਰਕੇ ਘਰ ਦਾ ਜਿਹੜਾ ਮਾਹੌਲ ਵੀ ਬਦਲ ਗਿਆ ਤਾਂ ਉੱਥੇ ਖੁਸ਼ੀਆਂ ਵੀ ਜੋ ਹੈ ਇਹਨਾਂ ਦੇ ਚਿਹਰੇ ਦੇ ਉੱਤੇ ਲੈ ਕੇ ਵਾਪਸ ਆਇਆ ਗਿਆ ਨੇ ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ ਸੁਨੈਕ ਜਗਬਣੀ ਟੀਵੀ ਸ਼੍ਰੀਮਥਸਰ ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ ਫੇਸਬੁੱਕ ਪੇਜ ਬਾਲੀਵੁੱਡ ਤੜਕਾ ਪੰਜਾਬੀ ਲਾਈਕ ਕਰੋ YouTube ਚੈਨਲ ਸਬਸਕ੍ਰਾਈਬ ਕਰੋ ਤੇ Instagram ਪੇਜ ਨੂੰ ਫੋਲੋ ਕਰੋ